ਅਮਰਤ ਵੇਲੇ ਤੋਂ ਸੱਚੇ ਪਾਤਸ਼ਾਹ ਦੀ ਅਮਰਤ ਮਈ ਬਾਣੀ ਦੇ ਰਾਹੀਂ ਅਕਾਲ ਪੁਰਖ ਦੀ ਸਿੱਖ ਸਲਾਹ ਕਰਨ ਦਾ ਹੁਕਮ ਆ। ਬਾਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ। ਅੱਜ ਦੇ ਦੇਨੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ। ਆਵੇਂ ਸਿੱਖਾਂ ਨੂੰ ਸਮਾਂ ਵਾਲੀ ਡਾਂਗ ਦੇ ਨਾਲ ਕੁੱਟਿਆ ਗਿਆ, ਛਾਂਟਿਆ ਨਾ ਕੁੱਟਿਆ ਗਿਆ। ਸਿਰਫ ਇਹ ਦਿੱਤੇ ਗਏ। ਦਰਜਤ ਤੋਂ ਵੱਧ ਸਿੱਖ ਸ਼ਹੀਦ ਹੋਏ, 1500 ਤੋਂ ਵੱਧ ਜ਼ਖਮੀ ਹੋਏ, 5600 ਤੋਂ ਵੱਧ ਗ੍ਰਿਫਤਾਰੀਆਂ ਆਈਆਂ। ਪਰ ਸਿੱਖਾਂ ਦੇ ਸਿਰੜ ਦੇ ਸਾਹਮਣੇ ਅੰਗਰੇਜ਼ਾਂ ਦੀ ਹਕੂਮਤ ਨੂੰ ਝੁਕਣਾ ਪਿਆ ਸੀ ਵੀ ਸਿੱਧੀ ਦਖਲਅੰਦਾਜ਼ੀ ਤੇ ਇੱਕ ਪਾਸੇ ਆ ਅਸੀਂ ਤੇ ਗੁਰੂ ਘਰ ਦੀਆਂ ਜਿਹੜੀਆਂ ਲੱਕੜਾਂ ਵਾਂ ਉਹਦੇ ਤੇ ਵੀ ਕਿਸੇ ਨੂੰ ਦਾਵਾ ਨਹੀਂ ਕਰ ਦਿੰਦੇ ਜੋ ਗੁਰੂ ਦਾ ਵਾ ਉਹ ਗੁਰੂ ਦਾ ਹੀ ਆ ਤਾਂ ਇਹ ਮੁਰਜੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ ਕਿ ਕਿਵੇਂ ਜਿਹੜੀ ਸਿੱਖ ਕੌਮ ਆ ਆਪਣੀ ਪੰਥਕ ਮਰਿਆਦਾ ਲਈ ਗੁਰਤਾ ਮਾਂ ਦੀ ਮਾਨ ਮਰਿਆਦਾ ਦੀ ਮੋਰਚੇ ਲਾਉਂਦੀ ਰਹੀ ਅੱਜ ਵੀ ਸਾਨੂੰ ਜਿੱਥੇ ਅਸੀਂ ਗੁਰੂ ਕੇ ਬਾਗ ਮੋਰਚੇ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਉਹਨਾਂ ਦੇ ਸਿਰੜ ਨੂੰ ਸਜਦਾ ਕਰਦੇ ਹਾਂ ਵਾਇਕਰ ਜੀ ਦਾ ਖਾਲਸਾ ਵਾਇਕਰ ਜੀ ਦੀ ਕਿਰਪਾ ਤੇ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਆ ਅੰਮ੍ਰਿਤ ਵੇਲਾ ਸਚਨਾਓ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਅੰਮ੍ਰਿਤ ਵੇਲੇ ਤੋਂ ਸੱਚੇ ਪਾਤਸ਼ਾਹ ਦੀ ਅਮਰਤਮਈ ਬਾਣੀ ਦੇ ਰਾਹੀਂ ਅਕਾਲ ਪੁਰਖ ਦੀ ਸਿੱਖ ਸਲਾਹ ਕਰਨ ਦਾ ਹੁਕਮ ਆ ਤੇ ਪੰਥ ਦੀ ਬਹੁਤ ਵੱਡੀ ਵਿਰਾਸਤ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਮubaruk ਸਥਾਨ ਗੁਰਦੁਆਰਾ ਮੰਨਜੀ ਸਾਹਿਬ ਦੀਵਾਨ ਹਾਲ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਮਿਹਰ ਸਦਕਾ ਗੁਰ ਸ਼ਬਦ ਦੀ ਵਿਚਾਰ ਆਪ ਆਪਣੀ ਬੁੱਧ ਹਜੇਤੀ ਵਰਨਤ ਪਿੰਨ ਪਿੰਨ ਤੋ ਹੇਤੀ ਜਿਹੜੀ ਗੁਰੂ ਨੇ ਮਤਬੁੱਧ ਦਿੱਤੀ ਉਹਦੇ ਮੁਤਾਬਕ ਕੀਤੀ ਆ ਬਾਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ ਅੱਜ ਦੇ ਦਿਨੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ ਮਸਲਾ ਸੀ ਕਿ ਉੱਥੇ ਬਾਗ ਦੇ ਵਿੱਚੋਂ ਲੰਗਰ ਦੇ ਲਈ ਸਿੱਖ ਲੱਕੜਾਂ ਕੱਟਣ ਗਏ ਤੇ ਪੰਜ ਸਿੱਖ ਗ੍ਰਿਫਤਾਰ ਕੀਤੇ ਪੰਥ ਨੇ ਇਹ ਸਮਝਿਆ ਵੀ ਇਹ ਸਿੱਧਮ ਸਿੱਧਾ ਸਾਡੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਆ ਤਾਂ ਪੰਥ ਨੇ ਫਿਰ ਉੱਥੋਂ ਮੋਰਚਾ ਲਾਇਆ ਇਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੰਜੀ ਸਾਹਿਬ ਤੋਂ ਇੱਥੇ ਇਕੱਠ ਹੁੰਦਾ ਸੀ ਤੇ ਫਿਰ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਤੁਰਦੇ ਹੀ ਸ਼ਬਦ ਪੜ੍ਹਦੇ ਜਾਂਦੇ ਹੀ ਸੂਰਾ ਸੋ ਪਹਿਚਾਨੀਆਂ ਜੋ ਲਰੈਦੀਨ ਕੇ ਹੇਤੁਰਜਾ ਪੁਰਜਾ ਕੱਟ ਮਰਿਆ ਕਬਹੂ ਨਾ ਛਟੇ ਖੇਤ ਭਾਵੇਂ ਸਿੱਖਾਂ ਨੂੰ ਸੰਮਾ ਵਾਲੀ ਡਾਂਗ ਦੇ ਨਾਲ ਕੁੱਟਿਆ ਗਿਆ ਛਾਂਟਿਆ ਨਾ ਕੁੱਟਿਆ ਗਿਆ ਸਿਰਫ ਇਹ ਦਿੱਤੇ ਗਏ ਦਰਜਤ ਤੋਂ ਵੱਧ ਸਿੱਖ ਸ਼ਹੀਦ ਹੋਏ 1500 ਤੋਂ ਵੱਧ ਜ਼ਖਮੀ ਹੋਏ 5600 ਤੋਂ ਵੱਧ ਗ੍ਰਿਫਤਾਰੀਆਂ ਆਈਆਂ ਪਰ ਸਿੱਖਾਂ ਦੇ ਸਿਰੜ ਦੇ ਸਾਹਮਣੇ ਅੰਗਰੇਜ਼ਾਂ ਦੀ ਹਕੂਮਤ ਨੂੰ ਝੁਕਣਾ ਪਿਆ ਹੀ ਤੇ ਇਹ ਜਿਹੜਾ ਮੋਰਚਾ ਸੀ ਗੁਰੂ ਪੰਥ ਖਾਲਸੇ ਨੇ ਫਤਿਹ ਕੀਤਾ ਔਰ ਸਾਰੇ ਸੰਸਾਰ ਨੂੰ ਇਹ ਦੱਸਿਆ ਵੀ ਸਿੱਧੀ ਦਖਲ ਅੰਦਾਜ਼ੀ ਤੇ ਇੱਕ ਪਾਸੇ ਆ ਅਸੀਂ ਤੇ ਗੁਰੂ ਘਰ ਦੀਆਂ ਜਿਹੜੀਆਂ ਲੱਕੜਾਂ ਵਾਂ ਉਹਦੇ ਤੇ ਵੀ ਕਿਸੇ ਨੂੰ ਦਾਵਾ ਨਹੀਂ ਕਰ ਦਿੰਦੇ ਜੋ ਗੁਰੂ ਦਾ ਵਾ ਉਹ ਗੁਰੂ ਦਾ ਹੀ ਆ ਸੰਗਤ ਦਾ ਵਾ ਪੰਥ ਦਾ ਵਾ ਉਹਦੇ ਉੱਤੇ ਕਿਸੇ ਦਾ ਦਾਵਾ ਨਹੀਂ ਹੋ ਸਕਦਾ ਤਾਂ ਇਹ ਮੋਰਚੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ ਕਿ ਕਿਵੇਂ ਜਿਹੜੀ ਸਿੱਖ ਕੌਮ ਆ ਆਪਣੀ ਪੰਥਕ ਮਰਿਆਦਾ ਲਈ ਗੁਰਤਾ ਮਾਂ ਦੀ ਮਾਨ ਮਰਿਆਦਾ ਦੀ ਮੋਰਚੇ ਲਾਉਂਦੀ ਰਹੀ ਮੋਰਚੇ ਫਤਿਹ ਕਰਦੀ ਰਹੀ ਅੱਜ ਵੀ ਸਾਨੂੰ ਜਿੱਥੇ ਅਸੀਂ ਗੁਰੂ ਕੇ ਬਾਗ ਮੋਰਚੇ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਉਹਨਾਂ ਦੇ ਸਿਰੜ ਨੂੰ ਸਜਦਾ ਕਰਦੇ ਹਾਂ ਉਥੇ ਕੌਮ ਨੂੰ ਇਹ ਅਪੀਲ ਵਾ ਕਿ ਅੱਜ ਵੀ ਸਾਨੂੰ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲ ਕੇ ਪੰਥ ਦੇ ਵੱਡੇ ਕਾਰਜਾਂ ਲਈ ਇੱਕ ਮੁੱਠ ਹੋ ਕੇ ਚੱਲਣ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ